ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੁੱਡੀ ਵਾਲਾ ਸਵੈਟਰ ਜਿਹੜਾ, ਇਹਦੇ ਮੈਂ ਦੋ ਪਾਰਟਸ ਪਹਿਲਾਂ ਅਪਲੋਡ ਕਰ ਚੁੱਕੀ ਹਾਂ। ਇਹ ਦੇਖੋ, ਇੱਕ ਵਿੱਚ ਤਾਂ ਇੰਨਾ ਪੋਰਸ਼ਨ ਬਣਾਇਆ ਸੀ, ਦੂਸਰੇ ਪਾਰਟਸ ਵਿੱਚ ਮੈਂ ਬਾਜ਼ੂ ਦੋਨੋਂ ਬਣਾਉਣ ਦਾ ਤਰੀਕਾ ਦੱਸਿਆ ਸੀ ਤੇ ਥਰਡ ਪਾਰਟ ਹੈ ਤੇ ਇਹਦੇ ਵਿੱਚ ਮੈਂ ਤੁਹਾਨੂੰ ਇਸ ਸਵੈਟਰ ਦਾ ਇਹ ਅਗਲਾ ਤੇ ਪਿਛਲਾ ਹਿੱਸਾ ਬਣਾਉਣਾ ਇਹ ਦੱਸਾਂਗੀ ਵੀ ਕਿਸ ਤਰ੍ਹਾਂ ਬਣਾਉਣਾ ਆਪਾਂ ਨੇ। ਇਹ ਦੇਖੋ, ਆਪਾਂ ਇਹ ਅਲੱਗ ਕਰਕੇ ਇਹਨਾਂ ਦੀਆਂ ਦੋਨੋਂ ਬਾਹਾਂ ਬੁਣ ਲਈਆਂ ਸੀ ਤੇ ਹੁਣ ਆਪਾਂ ਨੇ ਇਹ ਦੇਖੋ, ਇੱਥੋਂ ਹੁਣ ਆਪਾਂ ਨੇ ਬਣਾਉਣਾ ਹੈ। ਇਹ ਆਹ ਦੇਖੋ ਜੀ, ਇਹ ਸਾਡੇ ਫਰੰਟ ਹਿੱਸੇ ਦੇ ਕੁੰਡੇ ਇਹਦੇ ਵਿੱਚ ਪਾ ਲਏ ਤੇ ਇਹ ਬੈਕ ਦੇ ਪਾ ਲਏ ਤੇ ਇਹ ਦੂਜੇ ਫਰੰਟ ਦੇ। ਹੁਣ ਇਹ ਦੂਜੇ ਫਰੰਟ ਦੇ ਆਪਾਂ ਨੇ ਇਹ ਦੇਖੋ, ਇੱਥੋਂ ਆਪਾਂ ਨੇ ਇਹ ਨਿਟ ਕਰ ਲਏ ਸੀ ਕੁੰਡੇ, ਫਿਰ ਬਾਂਹ ਦੇ ਅਲੱਗ ਕੀਤੇ ਸੀ ਨਾ ਇੱਥੋਂ, ਤੇ ਇਹ ਕੁੰਡੇ ਇੰਨੇ ਜਿਹੜੇ ਸਾਡੇ ਸਿੱਧੀ ਸਿਲਾਈ ਪਾਈ ਹੋਈ ਹੈ, ਤਾਂ ਮੈਂ ਇਸ ਨੂੰ ਐਜ਼ it is ਇਸ ਸਿਲਾਈ ਤੇ ਟਰਾਂਸਫਰ ਕਰ ਲਾਂਗੀ। ਇਹਨੂੰ ਆਪਾਂ ਬੁਣਾਂਗੇ ਨਹੀਂ, ਕਿਉਂਕਿ ਆਪਾਂ ਇਹ ਆਲਰੇਡੀ ਸਿੱਧੀ ਸਿਲਾਈ ਪਾ ਚੁੱਕੇ ਹਾਂ। ਠੀਕ ਹੈ, ਇਹ ਇੱਥੇ ਆਪਾਂ ਇਹਨੂੰ ਟਰਾਂਸਫਰ ਕਰ ਲੈਂਦੇ ਹਾਂ ਇਹਨਾਂ ਕੁੰਡਿਆਂ ਨੂੰ, ਤੇ ਅੱਗੋਂ ਫਿਰ ਆਪਾਂ ਬੁਣਾਂਗੇ। ਇਹ ਦੇਖੋ, ਕੁੰਡੇ ਆਪਾਂ ਨੇ ਇੱਧਰ ਪੂਰੇ ਟਰਾਂਸਫਰ ਕਰ ਲਏ ਤੇ ਇਸ ਤਰ੍ਹਾਂ ਹੁਣ ਇਹਨੂੰ ਆਪਾਂ ਰਾਊਂਡ 'ਚ ਬਣਾਈ ਜਾਵਾਂਗੇ, ਫਰੰਟ, ਬੈਕ ਤੇ ਇਹ ਦੂਸਰਾ ਫਰੰਟ, ਇਹਨੂੰ ਆਪਾਂ ਇਸ ਤਰ੍ਹਾਂ ਬੁਣੀ ਜਾਵਾਂਗੇ। ਤੇ ਇਹ ਦੇਖੋ, ਹੁਣ ਆਪਾਂ ਇਹਨੂੰ ਕਰਾਂਗੇ, ਇਹ ਬਾਂਹ ਦੇ ਇੱਥੋਂ ਆਪਾਂ ਨੇ ਦੋ ਦੋ ਕੁੰਡੇ ਵਧਾਏ ਸੀ ਨਾ, ਇਸੇ ਤਰ੍ਹਾਂ ਹੁਣ ਇੱਥੋਂ ਵੀ ਦੋ ਦੋ ਕੁੰਡੇ, ਦੋ ਇਸ ਸਾਈਡ ਦੇ, ਦੋ ਇਸ ਸਾਈਡ ਦੇ ਵਧਾ ਲਾਂਗੇ, ਕਿਉਂਕਿ ਆਪਾਂ ਨੇ ਇਹਦੀ ਸਿਲਾਈ ਤਾਂ ਬਾਜ਼ੂ ਨਾਲ ਹੀ ਕਰਨੀ ਹੈ ਨਾ, ਤੇ ਇੱਥੇ ਓਨਾ ਸਪੇਸ ਹੋਣਾ ਚਾਹੀਦਾ। ਇਹ ਇੱਥੋਂ ਆਪਾਂ ਇਹ ਚਾਰ ਕੁੰਡੇ ਵਧਾ ਲੈਂਦੇ ਹਾਂ ਫਿਰ, ਠੀਕ ਹੈ। ਇਹ ਇੱਕ, ਇਹ ਦੇਖੋ ਜੀ, ਇਹ ਦੋ, ਇਹਨੂੰ ਇੱਧਰੋਂ ਉਤਾਰ ਲੈਣਾ ਫਿਰ, ਠੀਕ ਹੈ। ਤਿੰਨ, ਤੇ ਇਹ ਚਾਰ ਹੋ ਗਏ, ਠੀਕ ਹੈ। ਇਹਨੂੰ ਹੁਣ ਆਪਾਂ ਇਸ ਕੁੰਡੇ ਨੂੰ ਐਵੇਂ ਕਰਾਂਗੇ ਕਿ ਇਹਨੂੰ ਆਪਾਂ ਇੱਧਰ ਉਤਾਰ ਲੈਂਦੇ ਹਾਂ ਤੇ ਪਿਛਲੇ ਕੁੰਡੇ ਨੂੰ ਇਹ ਦੇਖੋ ਪਹਿਲਾਂ ਬੁਣ ਲਾਂਗੇ।
ਤੇ ਇਸ ਕੁੰਡੇ ਨੂੰ ਆਪਾਂ ਪਿੱਛੋਂ ਬੁਣ ਲਾਂਗੇ। ਇੱਥੋਂ ਫਿਰ ਥੋੜ੍ਹਾ ਜਿਹਾ ਗੈਪ ਨਹੀਂ ਦਿਸੇਗਾ ਆਪਾਂ ਨੂੰ, ਠੀਕ ਹੈ। ਇੱਥੇ ਸਾਡੇ ਚਾਰ ਕੁੰਡੇ ਵੱਧ ਗਏ। ਤੇ ਇਹ ਪੂਰੀ ਸਿਲਾਈ ਆਪਾਂ ਨਿਟ ਕਰਦੇ ਬੈਕ ਪਾਰਟ ਦੇ ਸਾਰੇ ਕੁੰਡੇ ਨਿਟ ਕਰ ਲਾਂਗੇ ਹੁਣ ਇੱਧਰ। ਇਹ ਹੁਣ ਸਾਰੀਆਂ ਸਿਲਾਈਆਂ, ਇੱਕ ਸਿਲਾਈ ਸਿੱਧੀ, ਇੱਕ ਪੁੱਠੀ, ਇਸੇ ਤਰ੍ਹਾਂ ਰਾਊਂਡ ਵਿੱਚ ਬਣੇਗਾ। ਸਿੱਧੇ ਪਾਸੋਂ ਸਿੱਧੀ ਪਾ ਕੇ ਉੱਧਰੋਂ ਫਿਰ ਉਲਟੀ ਪਾ ਲੈਣੀ ਹੈ, ਕਿਉਂਕਿ ਅੱਗੇ ਬਟਨ ਪੱਟੀ ਹੈ, ਗੁਲਾਈ ਵਿੱਚ ਤਾਂ ਨਹੀਂ ਬੁਣਿਆ ਜਾਏਗਾ ਨਾ ਸਾਡਾ। ਬਸ ਪੂਰੇ ਤਿੰਨੋਂ ਪਾਰਟਸ, ਦੋਨੋਂ ਅਗਲੇ ਤੇ ਪਿਛਲਾ। ਇਹ ਦੇਖੋ, ਇਹ ਅਗਲਾ ਬਣ ਗਿਆ, ਇਹ ਪਿਛਲਾ ਆਪਾਂ ਬੁਣ ਰਹੇ ਹਾਂ। ਤੇ ਇੱਥੇ ਆ ਕੇ ਫਿਰ ਆਪਾਂ ਦੋ ਕੁੰਡੇ ਇੱਥੇ ਵਧਾਵਾਂਗੇ, ਦੋ ਇੱਧਰੋਂ, ਦੋ ਇੱਧਰੋਂ। ਇਹ ਇੰਨੇ ਬੁਣ ਕੇ ਮੈਂ ਤੁਹਾਨੂੰ ਫਿਰ ਦੱਸਦੀ ਹਾਂ। ਇਹ ਦੇਖੋ ਜੀ, ਮੈਂ ਇੱਥੋਂ ਵੀ ਕੁੰਡੇ ਵਧਾ ਲਏ। ਆਪਾਂ ਹੁਣ ਫਰੰਟ ਪਾਰਟ ਤੇ ਆ ਗਏ। ਇਹ ਦੇਖੋ, ਇੱਥੋਂ ਵੀ ਚਾਰ ਕੁੰਡੇ ਵਧਾ ਲਏ, ਠੀਕ ਹੈ। ਇਹ ਆਪਾਂ ਹੁਣ ਫਰੰਟ ਬੁਣ ਲਵਾਂਗੇ। ਪੂਰੀ ਸਿਲਾਈ ਸਿੱਧੀ ਇਸੇ ਤਰ੍ਹਾਂ ਪਾਉਂਦੇ ਜਾਵਾਂਗੇ। ਇਹ ਸਾਰੀਆਂ ਸਿਲਾਈਆਂ ਸਾਡੀਆਂ ਇਸੀ ਕਲਰ ਵਿੱਚ, ਸਿੱਧੇ ਪਾਸੇ ਤੋਂ ਸਿੱਧੀ ਤੇ ਪੁੱਠੇ ਪਾਸੇ ਤੋਂ ਪੁੱਠੀ ਸਿਲਾਈ ਕਰਕੇ ਇਸੇ ਤਰ੍ਹਾਂ ਆਪਾਂ ਨਿਟ ਕਰਦੇ ਜਾਵਾਂਗੇ। ਬਸ ਸਿਰੇ ਤੇ ਜਿਹੜੇ ਦੋ ਕੁੰਡੇ ਆਪਾਂ ਨੇ ਰੱਖੇ ਹੋਏ ਆ ਰੈੱਡ ਕਲਰ ਦੇ, ਉਹ ਪਾਣੇ ਆ। ਸਿੱਧੇ ਪਾਸੇ ਤੋਂ ਆਪਾਂ ਨਿਟ ਕਰਾਂਗੇ ਤੇ ਪੁੱਠੇ ਪਾਸੇ ਤੋਂ ਸਿਲਾਈ ਦੇ ਸ਼ੁਰੂ ਵਿੱਚ ਇਸੇ ਤਰ੍ਹਾਂ ਉਤਾਰ ਕੇ, ਜਿਵੇਂ ਆਪਾਂ ਪਹਿਲਾਂ ਬਣਾ ਰਹੇ ਹਾਂ। ਤੇ ਇਹ ਕੁੰਡੇ ਜਿਹੜੇ ਬਟਨ ਪੱਟੀ ਦੇ ਆ, ਉਹ ਪੰਜ ਪੁੱਠੇ ਬਣਨਗੇ। ਇਹ ਇੱਕ, ਦੋ, ਤਿੰਨ, ਚਾਰ ਤੇ ਪੰਜ, ਧਾਗਾ ਪਿੱਛੇ। ਤੇ ਇਹ ਦੋ ਕੁੰਡੇ ਜਿਹੜੇ ਆਪਾਂ ਰੈੱਡ ਕਲਰ ਨਾਲ ਬਣਾਵਾਂਗੇ। ਦੇਖੋ, ਇਹ ਧਾਗਾ ਇਹਦੇ ਵਿੱਚੋਂ ਦੀ ਆਪਾਂ ਨੇ ਲੰਘਾਉਣਾ ਕਿ ਉਹਦੇ ਨਾਲ ਇਹ ਇਸ ਤਰ੍ਹਾਂ ਵਲ ਪਾ ਕੇ ਕਿ ਅਲੱਗ ਨਾ ਦਿਸੇ, ਠੀਕ ਹੈ। ਇੱਧਰ ਆਪਾਂ ਪਲੇਨ ਪੱਟੀ ਬਣਾ ਰਹੇ ਹਾਂ। ਦੂਜੀ ਸਾਈਡ ਵੱਲ ਮੈਂ ਇਹ 10 ਵੱਟਾਂ ਤੋਂ ਬਾਅਦ, 1, 2, 3, 4, 5, 6, 7, 8, 9, 10, ਇਸ ਤਰ੍ਹਾਂ ਇਹ 10 ਤੋਂ ਬਾਅਦ ਮੈਂ ਕਾਜ ਬਣਾ ਰਹੀ ਹਾਂ। ਤੇ ਉਸ ਪਾਸੇ ਤੋਂ ਉਸੇ ਤਰ੍ਹਾਂ 10 ਵੱਟਾਂ ਤੋਂ ਬਾਅਦ ਕਾਜ ਆਪਾਂ ਬਣਾਈ ਜਾਵਾਂਗੇ। ਤੇ ਬਾਕੀ ਸਿੱਧੀ ਪੁੱਠੀ ਸਿਲਾਈ ਉਸੇ ਤਰ੍ਹਾਂ। ਇਹ ਦੇਖੋ, ਦੋ ਕੁੰਡੇ ਐਵੇਂ ਉਤਾਰ ਲਏ ਤੇ ਇਹ ਧਾਗੇ ਨੂੰ ਆਪਾਂ ਇਹ ਲਾਲ ਧਾਗੇ ਦੇ ਵਿੱਚੋਂ ਦੀ ਇਸ ਤਰ੍ਹਾਂ ਕਰਕੇ, ਤਾਂ ਕਿ ਇਹ ਅਲੱਗ ਨਾ ਰਵੇ, ਇਹਦੇ ਵਿੱਚ ਨਾਲ ਟਾਈ ਅਪ ਹੁੰਦਾ ਰਵੇ। ਇਹ ਹੁਣ ਪੁੱਠੀ ਸਿਲਾਈ ਸਾਰੀ ਆਪਾਂ ਪੁੱਠੀ ਪਾਵਾਂਗੇ, ਪੁੱਠੀ ਸਾਰੀ ਪੁੱਠੀ ਤੇ ਸਿੱਧੀ ਸਿਲਾਈ ਤੇ ਸਾਰੀ ਸਿੱਧੀ, ਤੇ ਲਾਸਟ ਵਾਲੇ ਜਿਹੜੇ ਬਟਨ ਪੱਟੀ ਦੇ ਕੁੰਡੇ ਆ ਉਹ ਪੁੱਠੇ ਬਣਨਗੇ। ਤੇ ਦੋ ਇਹ ਕੁੰਡੇ ਰੈੱਡ ਕਲਰ ਦੇ, ਬਸ ਇਸ ਤਰ੍ਹਾਂ ਦਾ ਹੀ ਆਪਾਂ ਨੇ ਇਹਨੂੰ 13 ਸੈਂਟੀਮੀਟਰ ਫਿਰ ਬਣਾਵਾਂਗੇ ਜਾ ਪੂਰਾ। ਤੇ ਇਹ ਦੇਖੋ, ਮੈਂ ਇਸ ਪਾਸੇ ਕਾਜ ਬਣਾ ਰਹੀ ਹਾਂ। ਇਹ ਇੱਧਰ ਇੱਕ ਬਟਨ ਹੋਲ ਪਹਿਲਾਂ ਬਣਾਇਆ, ਇਹ 10 ਵੱਟਾਂ ਤੋਂ ਬਾਅਦ ਫਿਰ ਇੱਥੇ ਬਣਾਇਆ ਇਹ ਬਟਨ ਹੋਲ, ਫਿਰ 10 ਤੋਂ ਬਾਅਦ ਇੱਥੇ ਬਣਾਇਆ, ਤੇ 10 10 ਤੋਂ ਬਾਅਦ ਮੈਂ ਇਸੇ ਤਰ੍ਹਾਂ ਬਣਾਉਂਦੀ ਜਾਵਾਂਗੀ। ਤੇ ਇਹ ਸਿੱਧੀ ਪੁੱਠੀ ਸਿਲਾਈ ਨਾਲ ਇਸੇ ਤਰ੍ਹਾਂ ਰਾਊਂਡ ਵਿੱਚ ਬੁਣਦੀ। ਇਹ ਹੁਣ ਪੁੱਠੀ ਸਿਲਾਈ ਬੁਣ ਲਈ, ਫਿਰ ਇੱਧਰੋਂ ਸਿੱਧੀ, ਫਿਰ ਪੁੱਠੀ, ਤੇ 13 ਸੈਂਟੀਮੀਟਰ ਮੈਂ ਇਹਨੂੰ ਬਣਾਵਾਂਗੀ ਲੰਬਾ। ਹੁਣ ਆਪਾਂ 13 ਸੈਂਟੀਮੀਟਰ ਬਣਾ ਕੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹਦੇ 'ਚ ਆਪਾਂ ਨੂੰ ਕੋਈ ਵਧਾਉਣਾ ਘਟਾਉਣਾ ਨਹੀਂ, ਬਸ ਇਹ ਧਿਆਨ ਰੱਖਣਾ ਹੈ ਬਟਨ ਪੱਟੀ ਦੇ ਕੁੰਡੇ ਪੁੱਠੇ ਪਾਣੇ ਹੈ ਤੇ ਕਾਜ ਪੂਰੇ ਡਿਸਟੈਂਸ 'ਤੇ ਕਰਦੇ ਰਹਿਣਾ ਹੈ। ਫਿਰ ਆਪਾਂ ਮਿਲਦੇ ਹਾਂ ਹੁਣ। ਹਾਂਜੀ, ਇਹ ਦੇਖੋ ਜੀ, ਸਾਡਾ ਬਾਂਹ ਤੋਂ ਨੀਚੇ ਤੋਂ ਆ ਦੇਖੋ 15 ਕੁ ਸੈਂਟੀਮੀਟਰ ਹੋ ਗਿਆ ਸਾਡਾ, ਠੀਕ ਹੈ, 14.5, 15। ਤੇ ਆਪਾਂ ਨੂੰ ਇੰਨੀ ਹੀ ਚਾਹੀਦੀ ਸੀ ਇਹਦੀ ਲੰਬਾਈ। ਤੇ ਹੁਣ ਆਪਾਂ ਇੱਕ ਕੁੰਡਾ ਸਿੱਧਾ, ਇੱਕ ਪੁੱਠੇ ਦਾ ਇੱਥੇ ਬਾਰਡਰ ਬੁਣ ਕੇ, ਤੇ ਜਿਸ ਤਰ੍ਹਾਂ ਬਾਂਹ ਦਾ ਬਾਰਡਰ ਬੁਣ ਕੇ ਨੀਚੇ ਦੋ ਸਲਾਈਆਂ ਰੈੱਡ ਕਲਰ ਦੀਆਂ ਪਾਈਆਂ ਸੀ, ਉਸੇ ਤਰ੍ਹਾਂ ਪਾਵਾਂਗੇ ਹੁਣ ਇਹਨੂੰ। ਤੇ ਇਹ ਦੇਖੋ, ਮੈਂ ਬਾਂਹ ਦਾ ਬਾਰਡਰ ਇਸ ਤਰ੍ਹਾਂ ਬੁਣ ਕੇ ਇਹ ਮੈਂ ਦੋ ਸਲਾਈਆਂ ਪਾ ਲਈਆਂ ਇਹਦੀਆਂ ਬਾਰਡਰ ਦੀਆਂ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ, ਮੈਂ ਬਸ ਇੰਨੀਆਂ 12-13 ਸਲਾਈਆਂ ਬਸ ਪਾਣੀ ਹੈ ਬਾਰਡਰ ਦੀਆਂ, ਤੇ ਉਸ ਤੋਂ ਬਾਅਦ ਰੈੱਡ ਕਲਰ ਦੀਆਂ ਦੋ ਪਾ ਕੇ ਤੇ ਫਿਰ ਆਪਾਂ ਇਹਨੂੰ ਬੰਦ ਕਰ ਦਿਆਂਗੇ, ਜਿਸ ਤਰ੍ਹਾਂ ਬਾਂਹ ਦਾ ਕੀਤਾ ਸੀ। ਠੀਕ ਹੈ, ਇਹ ਦੇਖੋ, ਇਹਨੂੰ ਆਪਾਂ ਇਸ ਤਰ੍ਹਾਂ ਹੀ ਉਤਾਰਾਂਗੇ ਇਹ ਦੋਨੋਂ ਕੁੰਡੇ, ਜਿਸ ਤਰ੍ਹਾਂ ਮੈਂ ਪਹਿਲਾਂ ਇਹ ਪਾਈਪਿੰਗ ਦੇ ਰੱਖੇ ਆ। ਤੇ ਇਹਨੂੰ ਇਹਦੇ ਵਿੱਚ ਦੇ ਕੇ ਇੱਥੇ ਦੇਖੋ, ਹੁਣ ਮੈਂ ਪੁੱਠੇ ਕੁੰਡੇ ਜਿਹੜੇ ਆ ਇਹਦੇ ਬਟਨ ਪੱਟੀ ਦੇ, ਇੱਥੇ ਮੈਂ ਪੁੱਠੇ ਕੁੰਡੇ ਹੀ ਰੱਖਾਂਗੀ ਪੰਜ, ਜਿਸ ਤਰ੍ਹਾਂ ਉਹ ਚੱਲ ਰਿਹਾ ਉੱਪਰ ਤੋਂ ਬਟਨ ਪੱਟੀ। ਤੇ ਇਹ ਬਾਰਡਰ ਜਿਹੜਾ ਇੱਕ ਕੁੰਡਾ ਸਿੱਧਾ, ਇੱਕ ਪੁੱਠਾ।
ਇਹ ਮੈਂ ਦੋ ਸਲਾਈਆਂ ਪਾ ਲਈਆਂ ਤੇ 10 ਸਲਾਈਆਂ ਹੋਰ ਪਾ ਕੇ ਤੇ ਦੋ ਸਲਾਈਆਂ ਆਪਾਂ ਰੈੱਡ ਕਲਰ ਨਾਲ ਪਾਵਾਂਗੇ, ਫਿਰ ਇਹਨੂੰ ਬੰਦ ਕਰ ਦਾਂਗੇ। ਫਿਰ ਮੈਂ ਤੁਹਾਨੂੰ ਇਹਦੀ ਸਿਲਾਈ ਦੱਸਦੀ ਹਾਂ। ਤੇ ਇਹ ਕਾਜ ਹੁਣ ਮੈਂ ਇੱਕ ਲਾਸਟ ਵਿੱਚ ਆਪਾਂ ਕਰ ਲਾਂਗੇ, ਇੱਕ ਇੱਥੇ ਹੋ ਗਿਆ। ਤੇ ਵੈਸੇ ਤੇ ਨਾ ਵੀ ਕਰੀਏ ਤੇ ਕੋਈ ਨਾ, ਪਰ ਇੱਕ ਕਰ ਹੀ ਲਵਾਂਗੇ ਥੱਲੇ ਹੋਰ। ਬਸ ਇਹ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਇਹਨੂੰ ਕੰਪਲੀਟ ਕਰਕੇ ਤੇ ਮੈਂ ਸਿਲਾਈ ਕਿਸ ਤਰ੍ਹਾਂ ਕਰਾਂਗੀ। ਹਾਂਜੀ, ਇਹ ਮੈਂ ਇਹਦੀ ਪੂਰੀ ਲੈਂਥ ਕਰਕੇ ਤੇ ਇਹ ਬਾਰਡਰ ਬਣਾ ਲਿਆ, ਜਿਵੇਂ ਬਾਂਹ ਦਾ ਬਣਾਇਆ ਸੀ। ਮੈਂ ਸੈਕਿੰਡ ਪਾਰਟ ਵੀ ਦੱਸਿਆ ਸੀ ਬਾਂਹ ਦਾ ਬਾਰਡਰ ਬਣਾਉਣਾ। ਤੇ ਇਹ ਗਲੇ ਤੋਂ ਕਰਕੇ ਸਟਾਰਟ ਸਵੈਟਰ ਤੇ ਸਿਲਾਈ ਦਾ ਕੋਈ ਬਹੁਤਾ ਕੰਮ ਨਹੀਂ ਰਹਿੰਦਾ। ਬਸ ਇਹ ਆਪਾਂ ਨੇ ਸਿਰਫ ਬਾਂਹ ਦੀ ਸਿਲਾਈ ਰਹਿ ਜਾਂਦੀ, ਕਿਉਂਕਿ ਮੋਢੇ ਤੇ ਨਾਲ ਹੀ ਬਣਾ ਲਈ ਤੇ ਇਹ ਰਾਊਂਡ 'ਚ ਬਣ ਜਾਂਦਾ। ਇਹ ਬਸ ਸਿਰਫ ਇਹ ਬਾਹਾਂ ਦੀ ਸਿਲਾਈ ਰਹਿ ਜਾਂਦੀ ਹੈ। ਤੇ ਬਾਂਹ ਆਪਾਂ ਨੇ ਇਸ ਤਰ੍ਹਾਂ ਇਹਨੂੰ ਸੀ ਲੈਣਾ। ਇਹ ਦੇਖੋ ਜੀ, ਮੈਂ ਅੱਗੇ ਵੀ ਕਈ ਵੀਡੀਓ 'ਚ ਦੱਸਿਆ ਤਾਂ ਇਹਦੀ ਸਿਲਾਈ ਕਿਸ ਤਰ੍ਹਾਂ ਕਰਨੀ ਹੈ। ਇਹ ਮੈਂ ਸਿੱਧੇ ਪਾਸੇ ਤੋਂ ਕਰਦੀ ਹਾਂ ਇਹਦੀ ਸਿਲਾਈ, ਤੁਸੀਂ ਜਿਸ ਤਰ੍ਹਾਂ ਵੀ ਸੀਂਦੇ ਹੋ ਇਹਨੂੰ ਸੀ ਸਕਦੇ ਹੋ। ਆਹ ਦੇਖੋ ਜੀ ਇਹਨੂੰ, ਆਹ ਦੇਖੋ ਜੀ, ਇਹ ਇਹਦੇ ਵਿੱਚੋਂ ਬਸ ਇਹਨੂੰ ਇੱਕ ਇੱਕ ਟਾਂਕੇ ਨੂੰ ਆਹ ਦੇਖੋ ਚੱਕੀ ਜਾਣਾ ਹੈ। ਇੱਕ ਇੱਧਰੋਂ ਇੱਕ ਉੱਧਰੋਂ, ਤੇ ਇਸੇ ਤਰ੍ਹਾਂ ਇਹਨੂੰ ਆਪਾਂ ਨੇ ਇਹਦੀ ਸਿਲਾਈ ਕਰੀ ਜਾਣੀ ਹੈ। ਦੇਖੋ, ਇਹ ਮਲਟੀ ਕਲਰ ਵਿੱਚ ਜਿਹੜੀ ਵੂਲ ਹੁੰਦੀ ਹੈ ਤੇ ਉੱਤੇ ਆਪਾਂ ਬੇਸ਼ੱਕ ਪਲੇਨ ਹੀ ਬਣਾ ਲਈਏ ਤਾਂ ਵੀ ਅੱਛਾ ਲੱਗਦਾ ਹੈ, ਕੋਈ ਡਿਜ਼ਾਈਨ ਪਾਉਣ ਦੀ ਲੋੜ ਨਹੀਂ। ਕੋਈ ਹਲਕਾ ਫੁਲਕਾ ਪਾ ਵੀ ਸਕਦੇ ਹੋ, ਪਰ ਐਵੇਂ ਬਹੁਤ ਅੱਛਾ ਲੱਗ ਰਿਹਾ ਸੀ। ਮੈਂ ਇਹਦੀ ਕੁੰਡੇ ਪਾਉਣ ਵੇਲੇ ਦੋ ਸਲਾਈਆਂ ਜਿਹੜੀਆਂ ਉਹ ਮੈਂ ਥੋੜ੍ਹੀਆਂ ਰੈੱਡ ਕਲਰ ਨਾਲ ਪਾ ਦਿੱਤੀਆਂ ਸੀ ਵੀ ਥੋੜ੍ਹਾ ਜਿਹਾ ਬਰਾਈਟ ਹੋ ਜਾਏਗਾ, ਕਿਉਂਕਿ ਇਹਦੇ 'ਚ ਸ਼ੇਡ ਬਹੁਤੇ ਡਾਰਕ ਨਹੀਂ ਹੈਗੇ। ਤੇ ਇਹ ਬਗੈਰ ਕਿਸੇ ਪੈਟਰਨ ਤੋਂ ਵੀ ਅੱਛਾ ਲੱਗਦਾ ਸਵੈਟਰ, ਪਲੇਨ ਵੀ।
ਇਹ ਦੇਖੋ ਜੀ, ਔਰ ਬਿਲਕੁਲ ਸਿੰਪਲ ਤੇ ਬਣਾਉਣ ਦਾ ਤਰੀਕਾ ਵੀ ਬੜਾ ਹੀ ਆਸਾਨ ਹੈ, ਗਲੇ ਤੋਂ ਸ਼ੁਰੂ ਕਰਕੇ। ਤੇ ਉਮੀਦ ਹੈ ਤੁਹਾਨੂੰ ਸਮਝ ਆ ਗਈ ਹੋਏਗੀ ਸਾਰੀ। ਬਿਗਨਰਸ ਵੀ ਇਹਨੂੰ ਆਰਾਮ ਨਾਲ ਬਣਾ ਸਕਦੇ ਆ, ਨਾ ਕੋਈ ਬਹੁਤ ਮੋਢੇ ਦੀ ਕਾਟ ਦਾ ਇਹਦੇ ਵਿੱਚ ਕੰਮ ਹੈਗਾ, ਨਾ ਕੁਛ। ਇਹ ਦੇਖੋ, ਇਹਨੂੰ ਇਹਦੇ ਨਾਲ ਰੱਖ ਕੇ ਆਪਾਂ ਨੇ ਇੱਥੇ ਤੱਕ ਸਿਲਾਈ ਕਰ ਲੈਣੀ ਹੈ। ਦੇਖੋ ਜੀ, ਇਹ ਸਾਡਾ ਛੋਟਾ ਜਿਹਾ ਪਿਆਰਾ ਜਿਹਾ ਸਵੈਟਰ ਕਿੰਨਾ ਈਜ਼ੀਲੀ ਤਿਆਰ ਹੋ ਗਿਆ। ਤੇ ਜ਼ਰੂਰ ਬਣਾਓ ਆਪਣੇ ਬੱਚਿਆਂ ਲਈ ਵਧੀਆ ਵਧੀਆ ਸਵੈਟਰ। ਜਿਹੜੇ ਨਹੀਂ ਵੀ ਨਿਟਿੰਗ ਕਰਦੇ ਨਾ, ਆਪਣੇ ਕਰਕੇ ਦੇਖੋ, ਬਹੁਤ ਅੱਛਾ ਲੱਗਦਾ, ਬੜਾ ਜੀ ਲੱਗਦਾ ਨਿਟਿੰਗ ਕਰਕੇ। ਤੇ ਬੱਚਿਆਂ ਦੇ ਸਵੈਟਰ ਜਿਹੜੇ ਆਪ ਬਣਾ ਕੇ ਤੇ 2-3 ਸਾਲ ਤੱਕ ਆਰਾਮ ਨਾਲ ਪੈ ਵੀ ਜਾਂਦੇ ਆ ਔਰ ਨਿੱਘੇ ਵੀ ਹੁੰਦੇ ਆ। ਜੇ ਆਪਾਂ ਕਈ ਵਾਰੀ ਨਾ ਭੈਣਾਂ ਕਹਿ ਦਿੰਦੀਆਂ ਜੀ ਸਾਡੇ ਕੋਲ ਟਾਈਮ ਨਹੀਂ ਹੁੰਦਾ, ਤੁਸੀਂ ਸ਼ੁਰੂ ਕਰਕੇ ਦੇਖੋ। ਕਿਧਰੇ ਬੈਠੇ ਆਪਾਂ 10 ਮਿੰਟ ਟੀਵੀ ਦੇਖਦੇ, ਗੱਲਾਂ ਮਾਰਦੇ ਹਾਂ, ਕੁਛ ਵੀ ਕਰਦੇ ਹਾਂ, ਨਾਲ ਨਾਲ ਤੁਸੀਂ ਦੋ ਚਾਰ ਸਿਲਾਈਆਂ ਪਾਈ ਜਾਓ ਤੇ ਤਾਂ ਵੀ ਇਹ ਥੋੜ੍ਹਾ ਲੇਟ ਬਣ ਜਾਏਗਾ। ਹਾਂ, ਦੇਖੋ ਜੀ, ਫਿਰ ਸ਼ੌਂਕ ਵੀ ਪੈਦਾ ਹੋ ਜਾਂਦਾ ਤੇ ਬਣਾਉਣ ਲੱਗ ਪਓ ਤੇ ਬੜਾ ਜੀ ਲੱਗਦਾ ਸਵੈਟਰ ਬਣਾਉਣ ਵਿੱਚ, ਚੰਗਾ ਲੱਗਦਾ ਵੀ ਫਿਰ ਦਿਲ ਕਰਦਾ ਅਸੀਂ ਆਪਣੇ ਹੱਥ ਨਾਲ ਬਣਾ ਕੇ ਬੱਚਿਆਂ ਨੂੰ ਪਾਈਏ। ਦੇਖੋ ਜੀ, ਬਸ ਇਹ ਸਾਡਾ ਇਹ ਦੇਖੋ, 5 ਮਿੰਟ ਵੀ ਨਹੀਂ, 2-3 ਮਿੰਟ ਲੱਗੇ ਆ ਬਾਂਹ ਦੀ ਸਿਲਾਈ ਕਰਨ ਨੂੰ, ਤੇ ਦੂਜੀ ਬਾਂਹ ਦੀ ਮੈਂ ਪਹਿਲਾਂ ਹੀ ਕਰ ਲਈ ਸੀ। ਇਹ ਦੇਖੋ, ਗਲੇ ਤੋਂ ਸ਼ੁਰੂ ਕਰਕੇ ਇੰਨਾ ਈਜ਼ੀ ਹੈ ਬਣਾਉਣਾ ਕਿ ਨਾ ਕੋਈ ਸਿਲਾਈ ਦਾ ਜ਼ਿਆਦਾ ਕੰਮ ਹੁੰਦਾ, ਬਸ ਸਿਰਫ ਬਾਹਾਂ ਦੀ ਸਿਲਾਈ ਤੇ ਬਟਨ ਲਗਾ ਲਏ ਆਪਾਂ ਨੇ, ਉਹ ਮੈਂ ਪਹਿਲਾਂ ਹੀ ਲਗਾ ਲਏ ਹੈ। ਇਹ ਦੇਖੋ, ਇਹ ਜਿਹੜੇ ਧਾਗੇ ਥੱਲੇ ਲਟਕ ਰਹੇ ਆ, ਇਹਨਾਂ ਨੂੰ ਆਪਾਂ ਇਹ ਵਿੱਚ ਪੱਕਾ ਕਰ ਦਿਆਂਗੇ।
ਇਹ ਸਾਡਾ ਸਵੈਟਰ ਹੋ ਗਿਆ ਤਿਆਰ। ਤੇ ਹੁਣ ਆਪਾਂ ਇਹਦਾ ਨਾਪ ਤੁਹਾਨੂੰ ਮੈਂ ਦਿਖਾਉਂਦੀ ਹਾਂ। ਦੇਖੋ, ਇਹ ਮੈਂ ਬਣਾਇਆ ਤਾਂ 6 ਮਹੀਨੇ ਦੇ ਬੱਚੇ ਦੇ ਹਿਸਾਬ ਨਾਲ ਹੈ, ਪਰ 9 ਮਹੀਨੇ, 9-10 ਮਹੀਨੇ ਤੱਕ ਤੇ ਬੱਚੇ ਨੂੰ ਵੀ ਆਰਾਮ ਨਾਲ ਆ ਜਾਏਗਾ, ਕਿਉਂਕਿ ਸਵੈਟਰ ਥੋੜ੍ਹਾ ਜਿਹਾ ਨਾ, ਇੱਕ ਤਾਂ ਬੱਚੇ ਦਾ ਨਾਪ ਵੀ ਵੱਖਰਾ ਵੱਖਰਾ ਹੁੰਦਾ ਹਰ ਸਿਹਤ ਮੁਤਾਬਕ, ਤੇ ਇਹਦੇ ਵਿੱਚ ਇਲਾਸਟੀਸਿਟੀ ਵੀ ਬੜੀ ਹੁੰਦੀ ਹੈ। ਆਹ ਦੇਖੋ ਜੀ, ਇਹ ਸਾਡਾ 12 ਇੰਚ ਲੰਬਾ ਬਣ ਗਿਆ। ਤੇ ਬਾਂਹ ਜੇ ਆਪਾਂ ਇੱਥੋਂ ਕਰੀਏ ਤਾਂ ਇਹ 11, 11.5 ਇੰਚ, ਤੇ ਜੇ ਇੱਥੋਂ ਕਰੀਏ ਤਾਂ ਇਹ ਸਾਡੀ 6.5 ਇੰਚ ਤਕਰੀਬਨ ਬਾਂਹ ਹੈ। ਤੇ ਇਹ ਚੌੜਾਈ ਇਹਦੀ, ਆਹ ਦੇਖੋ, 9.5 ਇੰਚ। ਤੇ ਇਹ ਦੇਖੋ, ਆਪਾਂ ਨੇ ਇਹ ਹੁੱਡੀ ਤੋਂ ਤਿਆਰ ਕਰਕੇ ਸ਼ੁਰੂ ਕਰਕੇ ਬਣਾਇਆ। ਇਹ ਦੇਖੋ, ਤੇ ਬੜਾ ਪਿਆਰਾ ਲੱਗਦਾ ਹੈ। ਇਹ ਦੇਖੋ, ਮੈਂ ਇਹਦੇ ਅੱਜ ਤੀਸਰਾ ਪਾਰਟ ਮੈਂ ਕੀਤਾ ਅਪਲੋਡ, ਤੇ ਇਹ ਤਿੰਨ ਹਿੱਸਿਆਂ ਵਿੱਚ ਮੈਂ ਬਣਾਇਆ। ਮੈਨੂੰ ਇਸ ਤਰ੍ਹਾਂ ਸੀ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਬਣਾ ਰਹੀ ਹਾਂ, ਦੇਖ ਕੇ ਨਾਲ ਨਾਲ ਤੁਸੀਂ ਵੀ ਬਣਾਈ ਜਾਓ। ਜਿਹੜੇ ਬਿਗਨਰ ਹੈ, ਉਹਨਾਂ ਨੂੰ ਅੱਛੀ ਤਰ੍ਹਾਂ ਪਤਾ ਚੱਲ ਜਾਏਗਾ। ਪਾਰਟਸ ਵਿੱਚ ਮੈਂ ਬਣਾਉਂਦੀ ਗਈ। ਠੀਕ ਹੈ ਜੀ, ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਕਰਨਾ ਪਲੀਜ਼, ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ, ਖੁਸ਼ ਰਹੋ, ਸਤਿ ਸ਼੍ਰੀ ਅਕਾਲ ਸਭ ਨੂੰ।